ਆਰਕ ਐਕਸ ਐਕਸਪੋ ਦੀ ਹੋ ਗਈ ਹੈ ਸ਼ੁਰੂਆਤ, ਚਾਰ ਦਿਨ ਰਹੇਗੀ ਧੂਮ-ਧਾਮ ਤੇ ਇਸ ਪ੍ਰਦਰਸ਼ਨੀ ਦੇ ਵਿੱਚ ਦਿਖ ਰਹੇ ਨੇ ਨਵੀਨਤਮ ਉਤਪਾਦ। ਜੀ ਹਾਂ, ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਆਰਕ ਐਕਸ ਪ੍ਰਦਰਸ਼ਨੀ ਦੀ ਸ਼ੁਰੂਆਤ ਹੋ ਗਈ ਹੈ। ਇਸ ਦੇ ਵਿੱਚ ਚਾਰ ਦਿਨ ਧੂਮ-ਧਾਮ ਰਹੇਗੀ ਤੇ ਇਸ ਪ੍ਰਦਰਸ਼ਨੀ ਦੇ ਵਿੱਚ ਨਵੇਂ-ਨਵੇਂ ਉਤਪਾਦ ਉਹ ਦੇਖਣ ਨੂੰ ਮਿਲ ਰਹੇ ਨੇ। ਦੱਸ ਦਈਏ ਕਿ ਇਹ ਪ੍ਰਦਰਸ਼ਨੀ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੀ ਪਰੇਡ ਗਰਾਊਂਡ ਦੇ ਵਿੱਚ ਲਗਾਈ ਗਈ ਹੈ, ਜਿਹੜੀ ਕਿ ਸੱਤ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਰਹੇਗੀ। ਇਸ ਦੇ ਵਿੱਚ ਜਿਹੜੇ ਨਵੇਂ-ਨਵੇਂ ਉਤਪਾਦ ਉਹ ਦਿਖਾਏ ਜਾਣਗੇ। ਦੱਸ ਦਈਏ ਕਿ ਇਸ ਦੇ ਵਿੱਚ ਇੰਟੀਰੀਅਰ, ਐਕਸਟੀਰੀਅਰ ਤੇ ਬਿਲਡਿੰਗ ਉਤਪਾਦ ਜਿਹੜੇ ਉਹ ਦਿਖਾਏ ਜਾਣਗੇ। ਵੱਖ-ਵੱਖ ਸ਼ਹਿਰਾਂ ਤੋਂ ਲੋਕ ਇੱਥੇ ਪਹੁੰਚ ਰਹੇ ਨੇ। ਦੱਸ ਦਈਏ ਕਿ ਇਸ ਪ੍ਰਦਰਸ਼ਨੀ ਦੀ ਜਿਹੜੀ ਸ਼ੁਰੂਆਤ ਹੈ ਉਹ ਰੀਬਨ ਕੱਟ ਕੇ ਕੀਤੀ ਗਈ ਹੈ ਤੇ ਇਹ ਰੀਬਨ ਚੰਡੀਗੜ੍ਹ ਨਗਰ ਨਿਗਮ ਦੀ ਮੇਅਰ ਹਰਪ੍ਰੀਤ ਕੌਰ ਬਬਲਾ ਹੋਰਾਂ ਦੇ ਵੱਲੋਂ ਕੱਟਿਆ ਗਿਆ ਹੈ। ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਇਸ ਪ੍ਰੋਗਰਾਮ ਦੇ ਵਿੱਚ ਉਚੇਚੇ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ। ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਸ ਪ੍ਰਦਰਸ਼ਨੀ ਦੇ ਵਿੱਚ ਢਾਈ ਸੌ ਤੋਂ ਲੈ ਕੇ ਤਿੰਨ ਸੌ ਸਟਾਲ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਲਗਭਗ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਉਤਪਾਦ ਨੇ ਉਹ ਪ੍ਰਦਰਸ਼ਿਤ ਕੀਤੇ ਜਾਣਗੇ। ਇੱਥੇ ਇਹ ਵੀ ਗੱਲ ਸਾਂਝੀ ਕੀਤੀ ਗਈ ਹੈ ਕਿ ਜਿਹੜੇ ਲੋਕ ਆਪਣਾ ਸੁਪਨਿਆਂ ਦਾ ਘਰ ਬਣਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਪ੍ਰਦਰਸ਼ਨੀ ਬਹੁਤ ਹੀ ਫਾਇਦੇਮੰਦ ਹੋਵੇਗੀ। ਇਸ ਪ੍ਰਦਰਸ਼ਨੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਮੰਨੇ ਪਰਮੰਨੇ ਜਿਹੜੇ ਆਰਕੀਟੈਕਟ ਨੇ ਉਹ ਵੀ ਪਹੁੰਚੇ ਹੋਏ ਨੇ ਤੇ ਨਾਲ ਹੀ ਵੱਡੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਆਪਣਾ ਇੱਕ ਵੱਖਰਾ ਰੁਤਬਾ ਤੇ ਨਾਮ ਹੈ, ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਦੱਸ ਦਈਏ ਕਿ ਇਸ ਦੇ ਵਿੱਚ ਮੁੱਖ ਤੌਰ ਤੇ ਸਜਾਵਟੀ ਲਾਈਟਾਂ, ਰਸੋਈ, ਦਰਵਾਜ਼ੇ, ਖਿੜਕੀਆਂ, ਗਲਾਸ ਤੇ ਬਹੁਤ ਸਾਰੇ ਹੋਰ ਅਜਿਹੇ ਉਤਪਾਦ ਹੋਣਗੇ ਜਿਹੜੇ ਕਿ ਇੱਕ ਘਰ ਨੂੰ ਬਣਾਉਣ ਦੇ ਵਿੱਚ ਖਾਸ ਰੁਤਬਾ ਰੱਖਦੇ ਨੇ, ਖਾਸ ਜਿਨ੍ਹਾਂ ਦਾ ਮਾਇਨਾ ਹੁੰਦਾ ਹੈ, ਜਿਨ੍ਹਾਂ ਦੇ ਨਾਲ ਘਰ ਦੀ ਸਜਾਵਟ ਹੋਰ ਜ਼ਿਆਦਾ ਵੱਧਦੀ ਹੈ। ਸੋ ਇਹੋ ਜਿਹੇ ਉਤਪਾਦ ਜਿਹੜੇ ਨੇ ਉਹ ਇੱਥੇ ਪ੍ਰਦਰਸ਼ਿਤ ਕੀਤੇ ਜਾਣਗੇ। ਸੋ ਇਸ ਜਿਹੜੀ ਪ੍ਰਦਰਸ਼ਨੀ ਦੀ ਜਿਹੜੀ ਸ਼ੁਰੂਆਤ ਹੈ ਉਹ ਧੂਮਧਾਮ ਦੇ ਨਾਲ ਹੋ ਗਈ ਹੈ। ਚਾਰ ਦਿਨਾਂ ਇਹ ਪ੍ਰਦਰਸ਼ਨੀ ਹੈ ਜਿਸ ਦੇ ਵਿੱਚ ਵੱਖੋ ਵੱਖਰੇ ਸ਼ਹਿਰਾਂ ਤੋਂ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ ਤੇ ਇਸ ਜਿਹੜੀ ਧੂਮਧਾਮ ਨੂੰ ਉਹ ਦੇਖ ਰਹੇ ਨੇ। ਇਸ ਦਾ ਜਿਹੜਾ ਉਦਘਾਟਨ ਹੈ ਉਹ ਰੀਬਨ ਕੱਟ ਕੇ ਚੰਡੀਗੜ੍ਹ ਨਗਰ ਨਿਗਮ ਦੀ ਮੇਅਰ ਹਰਪ੍ਰੀਤ ਕੌਰ ਬਬਲਾ ਹੋਰਾਂ ਦੇ ਵੱਲੋਂ ਕੀਤਾ ਗਿਆ ਹੈ। ਇਸ ਦੇ ਵਿੱਚ ਉਹਨਾਂ ਲੋਕਾਂ ਦੇ ਨੂੰ ਬਹੁਤ ਜ਼ਿਆਦਾ ਫਾਇਦਾ ਪਹੁੰਚੇਗਾ ਜਿਹੜਾ ਕਿ ਆਪਣਾ ਸੁਪਨਿਆਂ ਦਾ ਘਰ ਬਣਾਉਣਾ ਚਾਹੁੰਦੇ ਨੇ, ਜਿਨ੍ਹਾਂ ਨੇ ਕੁਝ ਜਿਹੜੀਆਂ ਚੀਜ਼ਾਂ ਨੇ ਆਪਣੇ ਜ਼ਿਹਨ ਦੇ ਵਿੱਚ ਉਲੀਕੀਆਂ ਹੋਈਆਂ ਨੇ ਕਿ ਉਹਨਾਂ ਨੂੰ ਇਹੋ ਜਿਹਾ ਘਰ ਚਾਹੀਦਾ ਹੈ, ਉਹਨਾਂ ਦੇ ਲਈ ਇਹ ਪ੍ਰਦਰਸ਼ਨੀ ਬਹੁਤ ਫਾਇਦੇਮੰਦ ਸਾਬਿਤ ਹੋਵੇਗੀ।
ਇਸੇ ਕਰਕੇ ਹੀ ਚੰਡੀਗੜ੍ਹ ਸਮੇਤ ਆਸ-ਪਾਸ ਦੇ ਸ਼ਹਿਰਾਂ ਤੋਂ ਵੀ ਲੋਕ ਇੱਥੇ ਪਹੁੰਚ ਰਹੇ ਨੇ ਤੇ ਇਸ ਪ੍ਰਦਰਸ਼ਨੀ ਦਾ ਹਿੱਸਾ ਬਣ ਰਹੇ ਨੇ, ਨਾਲ ਹੀ ਇਸ ਪ੍ਰਦਰਸ਼ਨੀ ਦੀ ਜਿਹੜੀ ਸ਼ੋਭਾ ਹੈ ਉਹ ਵੀ ਵਧਾ ਰਹੇ ਨੇ। ਸੋ ਇਸ ਪ੍ਰਦਰਸ਼ਨੀ ਦੀ ਜਿਹੜੀ ਸ਼ੁਰੂਆਤ ਹੈ, ਬਹੁਤ ਧੂਮਧਾਮ ਦੇ ਨਾਲ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਹੋ ਗਈ ਹੈ।
ਅ, ਇਸ ਐਗਜ਼ੀਬਿਸ਼ਨ ਦੇ ਵਿੱਚ ਪਹੁੰਚ ਕੇ ਮੈਨੂੰ ਬਹੁਤ ਚੰਗਾ ਲੱਗਿਆ। ਅੱਜ ਇਹਦਾ ਇਨੌਗਰੇਸ਼ਨ ਹੈ। ਮੈਨੂੰ ਲੱਗਦਾ ਤਿੰਨ ਦਿਨ ਦੀ ਐਗਜ਼ੀਬਿਸ਼ਨ ਹੈ ਨਾ ਜੀ?
ਚਾਰ ਦਿਨ,
ਚਾਰ ਦਿਨ ਦੀ ਚਾਰ ਦਿਨ ਦੀ ਐਗਜ਼ੀਬਿਸ਼ਨ ਹੈ ਇਹ, ਜਿਹਦੇ ਵਿੱਚ ਸਭ ਤੋਂ ਵੱਡੀ ਅ, ਜਿਹੜੀ ਗੱਲ ਦੇਖਣ ਨੂੰ ਮਿਲੀ ਕਿ ਜਿਹੜੇ ਸਾਡੇ ਆਰਕੀਟੈਕਟਸ ਨੇ, ਜਿਹੜੇ ਇੰਟੀਰੀਅਰ ਡਿਜ਼ਾਈਨਿੰਗ ਦੇ, ਐਕਸਟੀਰੀਅਰ ਡਿਜ਼ਾਈਨਿੰਗ ਦੇ, ਤੇ ਜਿਹੜੀ ਸਾਡੀ ਇੰਡਸਟਰੀ ਹੈ, ਖਾਸ ਕਰਕੇ ਜੇ ਐਮਐਸਐਮਈ ਦੀ ਗੱਲ ਕਰੀਏ ਤੇ ਸਾਡੇ ਸਮਾਲ ਸਕੇਲ ਇੰਡਸਟਰੀ ਦੀ ਗੱਲ ਕਰੀਏ, ਉਹਦੇ ਵਿੱਚ ਜੇ ਗੱਲ ਕਰੀਏ ਤਾਂ ਲੁਧਿਆਣਾ ਜਿਹੜਾ ਉਹ ਪਹਿਲੇ ਦਿਨ ਤੋਂ ਹੀ ਅ, ਆਪਣਾ ਵਾਈਟਲ ਰੋਲ ਅਦਾ ਕਰਦਾ ਔਰ ਪੂਰੇ ਭਾਰਤ ਦਾ ਮੈਨਚੈਸਟਰ ਆਫ ਇੰਡੀਆ ਮੰਨਿਆ ਜਾਂਦਾ ਉਹ ਸਮਾਲ ਸਕੇਲ ਇੰਡਸਟਰੀ ਦੇ ਵਿੱਚ। ਸੋ ਸਮਾਲ ਸਕੇਲ ਦੇ ਨਾਲ ਮੀਡੀਅਮ ਜਿਹੜੇ ਐਂਟਰਪ੍ਰਾਈਜ਼ਸ ਦੇ ਨਾਲ ਜੁੜੀ ਹੋਈ ਇਹ ਜਿਹੜੀ ਇੰਡਸਟਰੀ ਹੈ ਸਾਰੀ, ਜਿਹੜੀ ਜ਼ਿਆਦਾਤਰ ਉਰੇ ਪਾਰਟਿਸਿਪੇਟ ਕਰ ਰਹੀ ਹੈ। ਸੋ ਇਹਦੇ ਨਾਲ ਦੋ ਤਰ੍ਹਾਂ ਦਾ ਫਾਇਦਾ ਹੁੰਦਾ। ਜਿੱਥੇ ਐਮਐਸਐਮਈ, ਸਮਾਲ ਸਕੇਲ ਇੰਡਸਟਰੀ ਜਿਹੜੀ ਹੈ, ਉਹ ਉਹਨੂੰ ਬ- ਮਤਲਬ ਕਿ ਭਰੋਸਾ ਮਿਲਦਾ, ਬੜ੍ਹਤ ਮਿਲਦੀ ਹੈ, ਉੱਥੇ ਇਹੀ ਜਿਹੀ ਐਗਜ਼ੀਬਿਸ਼ਨਸ ਦੇ ਨਾਲ ਫੋਰਨ ਤੋਂ ਫੋਰਨ ਤੋਂ ਭਾਵ ਜਿਹੜੇ ਫੋਰਨ ਕੰਟਰੀਜ਼ ਤੋਂ ਤਾਂ ਆਉਂਦੇ ਹੀ ਆਉਂਦੇ ਨੇ, ਜਿਹੜੀਆਂ ਸੂਬੇ ਬਾਹਰਲੇ ਸੂਬਿਆਂ ਤੋਂ ਵੀ ਲੋਕ ਉਰੇ ਆਉਂਦੇ ਨੇ, ਦੇਖਣ ਆਉਂਦੇ ਨੇ, ਐਗਜ਼ੀਬਿਟ ਕਰਨ ਆਉਂਦੇ ਨੇ, ਉਹਨਾਂ ਨੂੰ ਵੀ ਇਹ ਪਤਾ ਲੱਗਦਾ ਕਿ ਸਾਡੇ ਕੋਲ ਉਰੇ ਕਿੰਨਾ ਪੋਟੈਂਸ਼ੀਅਲ ਹੈ ਪੰਜਾਬ ਦੇ ਅੰਦਰ। ਸੋ ਬੜਾ ਚੰਗਾ ਲੱਗਿਆ ਮੈਨੂੰ ਅੱਜ ਉਰੇ ਪਹੁੰਚ ਕੇ। ਔਰ ਸਰਕਾਰ ਦਾ, ਜਿੱਥੇ ਤੱਕ ਪੰਜਾਬ ਸਰਕਾਰ ਦੀ ਗੱਲ ਕਰੀਏ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕੋ ਹੀ ਸੋਚ ਹੈ ਕਿ ਪੰਜਾਬ ਦੀ ਇੰਡਸਟਰੀ ਨੂੰ ਪ੍ਰਫੁੱਲਤ ਕਰਨਾ। ਤੇ ਤੁਸੀਂ ਦੇਖਿਆ ਹੋਣਾ, ਹੁਣ ਤੋਂ ਤਿੰਨ ਦਿਨ ਪਹਿਲਾਂ ਮੇਰੀ ਇੱਕ ਅ, ਉਹਦੇ 'ਚ ਨਿਊਜ਼ ਵੀ ਲੱਗੀ ਸੀਗੀ, ਜਿਹਦੇ ਵਿੱਚ ਅਸੀਂ ਇਹ ਕਿਹਾ ਸੀ ਵੀ ਅਠਾਸੀ ਹਜ਼ਾਰ ਕਰੋੜ ਰੁਪਏ ਦਾ ਅਸੀਂ ਨਿਵੇਸ਼ ਹੈ ਜਿਹੜਾ ਇਹ ਪੰਜਾਬ ਦੇ ਅੰਦਰ ਕੀਤਾ ਇਸ ਸਰਕਾਰ ਦੇ ਅੰਦਰ, ਔਰ ਉਹ ਬੜਾ ਆਥੈਂਟਿਕ ਹੈ। ਜੇ ਡਿਟੇਲ ਚਾਹੀਦੀ ਹੋਊਗੀ, we can also provide you the details also. ਸੋ ਅਠਾਸੀ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਹੈ ਪੰਜਾਬ ਦੇ ਅੰਦਰ ਆਇਆ। ਅਸੀਂ ਅ, ਇਸ ਅ, ਸੰਸਥਾ ਜਿਹੜੀ ਅੱਜ ਆਰਕੈਕਸ ਕਰਵਾ ਰਹੀ ਹੈ, ਅਸੀਂ ਇਹ ਇਹਦੇ ਨਾਲ ਇੱਕ ਸੰਸਥਾ ਨਹੀਂ, ਇਹਦੇ ਨਾਲ ਕਈ ਸੰਸਥਾ ਨਾਲ ਜੁੜੀਆਂ ਹੋਈਆਂ ਨੇ।
ਜੀ।
ਇਹ ਜਿਵੇਂ ਇੱਕ ਤਾਂ ਤੁਸੀਂ ਐਨਪੀਸੀ ਦਾ ਦੱਸਿਆ ਸੀਗਾ ਤੁਸੀਂ, ਇਸ ਤਰ੍ਹਾਂ ਇੱਕ Indian Institute of Architects ਹੈ ਜਿਹੜਾ, ਉਹ ਵੀ ਜੁੜਿਆ ਹੋਇਆ ਹੈ ਜੀ, ਟ੍ਰਿਪਲ I D ਹੈ ਨਾ, ਉਹ ਵੀ ਜ- ਮਤਲਬ ਇਹ ਜਿਹੜੇ ਇਹ ਇਸ ਤਰ੍ਹਾਂ ਨਾਲ ਇਹ ਕਈ ਸੰਸਥਾਵਾਂ ਦਾ ਜਿਹੜਾ ਰਲ ਮਿਲ ਕੇ ਉਪਰਾਲਾ ਹੈ।
N P C, N P C ਹੈ। Architects.
ਸੋ ਜਿਹਦੇ 'ਚ ਮੈਂ ਇਹ ਕਹੂੰਗਾ ਵੀ ਇਸ ਤਰ੍ਹਾਂ ਦੀਆਂ ਐਗਜ਼ੀਬਿਸ਼ਨਸ ਨੂੰ ਪ੍ਰਮੋਟ ਕਰਨਾ ਚਾਹੀਦਾ ਔਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਪੰਜਾਬ ਦੇ ਅੰਦਰ ਇਹੋ ਜਿਹੀਆਂ ਐਗਜ਼ੀਬਿਸ਼ਨਸ ਲੱਗ ਰਹੀਆਂ ਨੇ, ਤਾਂ ਜਿਹਦੇ ਨਾਲ ਆਪਣਾ ਜਿਹੜਾ ਪੰਜਾਬ ਦਾ ਜਿਹੜਾ ਸਨਅਤ ਹੈ ਉਹ ਹੋਰ ਪ੍ਰਫੁੱਲਤ ਹੋਊ।
ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅੱਜ ਕੱਲ੍ਹ ਜਿੱਦਾਂ ਆਰਕੀਟੈਕਟ ਫੀਲਡ में मतलब यूथ आ रहा है काफ़ी, मतलब इस फील्ड में काफ़ी रुझान हो गया है।
ਦੇਖੋ, ਇੱਕ ਯਾਦ ਰੱਖਿਓ, ਜਿਹੜੇ ਵੀ ਰਾਈਜ਼ਿੰਗ ਨੇਸ਼ਨਸ ਹੁੰਦੇ ਨੇ ਨਾ, ਜਿਹੜੇ ਵੱਧ ਰਹੇ ਹੁੰਦੇ ਨੇਸ਼ਨਸ ਨੇ, ਉਹਨੂੰ ਉਹਦੇ ਨਿਰਮਾਣ ਦੇ ਵਿੱਚ ਸਭ ਤੋਂ ਵੱਡਾ ਰੋਲ ਆਰਕੀਟੈਕਟਸ ਦਾ ਹੁੰਦਾ। ਇੱਕ ਚੀਜ਼ ਨੋਟ ਕਰ ਲਓ ਤੁਸੀਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਜੇ ਤਾਂ ਕੋਈ ਚੀਜ਼ ਪਹਿਲਾਂ ਪ੍ਰੀ ਪਲਾਨਡ ਹੋ ਜਵੇ, ਉਹਦੇ ਰਿਜ਼ਲਟਸ ਨੇ।
ਜੀ
ਅੱਜ ਚੰਡੀਗੜ੍ਹ ਨੂੰ ਲੋਕ ਇੰਨਾ ਸੋਹਣਾ ਕਿਉਂ ਸਮਝਦੇ ਨੇ? ਇਹ ਪ੍ਰੀ ਪਲਾਨਡ ਹੈ।
ਹਾਂਜੀ
ਜਿਹੜੇ ਆਪਣਾ ਬਾਕੀ ਆਪਾਂ ਜਿਹੜੇ ਸ਼ਹਿਰਾਂ 'ਚ ਕਈ ਵਾਰ ਰਹਿੰਦੇ ਹੁੰਦੇ ਆ, ਉਹ ਪੋਸਟ ਪਲਾਨਡ ਹੁੰਦੇ ਨੇ। ਜਿਵੇਂ ਜਿਵੇਂ ਰਿਕੁਆਇਰਮੈਂਟ, ਆਪਾਂ ਉਵੇਂ ਉਵੇਂ ਪਲਾਨਿੰਗ ਕਰਦੇ ਚਲੇ ਜਾਂਦੇ ਹਾਂ। ਸੋ ਆਰਕੀਟੈਕਟ ਦਾ ਕੰਮ ਇੱਕੋ ਸਭ ਤੋਂ ਵੱਡਾ ਰੋਲ ਹੁੰਦਾ ਕਿ ਕਿਸੇ ਵੀ ਚੀਜ਼ ਨੂੰ ਪ੍ਰੀ ਪਲਾਨਡ ਕਰ ਦੇਣਾ, ਚਾਹੇ ਉਹ ਤੁਹਾਡਾ ਘਰ ਹੈ, ਚਾਹੇ ਤੁਹਾਡਾ ਉਹ ਵਰਕ ਪਲੇਸ ਹੈ, ਚਾਹੇ ਤੁਹਾਡਾ ਕਿਸੇ ਵੀ ਕਿਸਮ ਨੂੰ।
ਜੀ
ਸੋ ਆਰਕੀਟੈਕਟ ਤਾਂ ਜਿਵੇਂ ਕੁਦਰਤ ਸਭ ਤੋਂ ਵੱਡੀ ਆਰਕੀਟੈਕਟ ਤਾਂ ਕੁਦਰਤ ਹੈ, ਸੋ ਐਵੇਂ ਆਰਕੀਟੈਕਟ ਦਾ ਰੋਲ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੈ। ਸੋ ਮੈਂ ਉਹਨਾਂ ਆਰਕੀਟੈਕਟਸ ਨੂੰ ਵੀ ਉਰੋਂ ਵਧਾਈ ਦਿੰਦਾ ਜਿਹੜੇ ਇਸ ਨੇਸ਼ਨ ਨੂੰ ਬਿਲਡ ਕਰਨ ਦੇ ਵਿੱਚ, ਇਸ ਮਤਲਬ ਕਿ ਸਮਾਜ ਨੂੰ ਬਿਲਡ ਕਰਨ ਦੇ ਵਿੱਚ ਜਿਹੜਾ ਆਪਣਾ ਬਹੁਤ ਸੋਹਣਾ ਰੋਲ ਅਦਾ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਆ ਵੀ ਕੋਈ ਵੀ ਚੀਜ਼ ਜਦੋਂ ਮੈਨਰਡ ਵੇ ਨਾਲ ਪਈ ਹੁੰਦੀ ਹੈ ਨਾ, ਚਾਹੇ ਘਰਾਂ ਦੇ ਵਿੱਚ ਵੀ ਤੁਸੀਂ ਜਾਓਗੇ, ਜੇ ਕੋਈ ਚੀਜ਼ ਮੈਨਰਡ ਵੇ ਨਾਲ ਪਈ ਹੈ, ਉਹਦੀ ਖੂਬਸੂਰਤੀ ਚਾਰ ਗੁਣਾ ਵੱਧ ਜਾਂਦੀ ਹੈ, ਤੇ ਜੇ ਅਨਮੈਨਰਡ ਵੇ ਨਾਲ ਪਈ ਹੈ, ਚਾਹੇ ਉਹ ਚੀਜ਼ ਸੋਹਣੀ ਵੀ ਹੋਵੇ, ਉਹਦੀ ਵੀ ਖੂਬਸੂਰਤੀ ਖਤਮ ਹੋ ਜਾਂਦੀ ਹੈ। ਸੋ ਇਹਨੂੰ ਖੂਬਸੂਰਤ ਬਣਾਉਣ ਦੇ ਵਿੱਚ ਸਾਡੇ ਭਾਰਤ ਨੂੰ ਜੋ ਇਹ ਯੋਗਦਾਨ ਪਾ ਰਹੇ ਨੇ, ਇਸ ਗੱਲ ਦੀ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ।